ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਾਰੇ ਹੀ Malwa T V dot com ਦੀ ਟੀਮ ਦੇ ਨਾਲ ਜਿੰਨੇ ਵੀ ਤੁਹਾਡੇ ਪ੍ਰਬੰਧਕ ਵੀਰ ਪੁੱਜੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਵੀ ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਤੁਸੀਂ ਕਬੂਤਰਬਾਜੀ ਨੂੰ ਉੱਤੇ ਲੈ ਕੇ ਜਾਣ ਦਾ।
ਜੀ।
ਤੇ ਜਿੰਨੇ ਵੀ ਦਰਸ਼ਕ ਵੀਰ, ਕਬੂਤਰਬਾਜ਼ ਵੀਰ, ਕਬੂਤਰਬਾਜੀ ਨੂੰ ਪਿਆਰ ਕਰਨ ਵਾਲੇ ਜਿੰਨੇ ਵੀ ਸਾਨੂੰ ਦੇਖ ਰਹੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅ, ਸੰਤ ਬਾਈ ਜੀ, ਆਪਾਂ ਪਹਿਲਾਂ ਤਾਂ ਇਹ ਪੁੱਛਦੇ ਜੀ, ਅੱਜ ਦਾ ਆਪਣਾ ਕਾ- ਕਮੇਟੀ ਦਾ ਪ੍ਰਬੰਧ ਕਿਵੇਂ ਲੱਗਿਆ?
ਬਹੁਤ ਵਧੀਆ ਗੱਲ ਹੈ ਜੀ। ਮੈਂ ਪਹਿਲਾਂ ਤਾਂ ਇਹਨਾਂ ਦੀ ਸ਼ਲਾਘਾ ਕਰੂੰਗਾ ਜੀ।
ਜੀ।
ਜਿਹੜੇ ਬੰਦੇ ਇਨਾਮ ਦਿੰਦੇ ਆ, ਵਧੀਆ ਗੱਲ ਆ, ਟਰੈਕਟਰ ਦਿੰਦੇ ਆ ਜਾਂ ਕੋਈ ਹੋਰ ਇਨਾਮ ਦਿੰਦੇ ਆ।
ਜੀ ਜੀ
ਪਰ ਬਾਈ ਜੀ, ਉਹ ਚੀਜ਼ਾਂ ਕਈ ਵਾਰੀ ਪੁਰਾਣੀਆਂ ਹੁੰਦੀਆਂ ਹਨਾ, ਆਪਣੇ ਕੰਮ ਨਹੀਂ ਆਉਂਦੀਆਂ।
ਹੂੰ
ਇਹਨਾਂ ਨੇ ਬੁਲਟ ਦਿੱਤਾ, ਇਹ ਵੀ ਸਵਾ ਲੱਖ ਦਾ।
ਜੀ ਜੀ ਜੀ
ਤੇ ਮੋਟਰਸਾਈਕਲ ਹੈ, ਤੇ ਪੰਜਾਂ ਕਬੂਤਰਾਂ ਨੂੰ ਇਨਾਮ ਦਿੱਤੇ ਆ।
ਹੂੰ
ਜਾਣੀ ਮੈਂ ਕਹਿੰਦਾ ਵੀ ਇੱਕ ਨਵੀਂ ਪਿਰਤ ਪਾਈ ਹੈ ਇਹਨਾਂ ਨੇ, ਕਿਉਂਕਿ ਐਂਡ ਦੇ ਵਿੱਚ ਜਿਹੜੇ ਹਾਰਦੇ ਆ ਉਹ ਸਾਰੇ ਬਰਾਬਰ ਦੇ ਹੀ ਹੁੰਦੇ ਆ।
ਫਿਰ ਤੋਂ ਬਾਅਦ। ਜੀ। ਜੀ ਜੀ ਜੀ
ਤਾਂ ਬਹੁਤ ਵਧੀਆ ਬਾਜੀ ਹੈ, ਬਹੁਤ ਸ਼ਲਾਘਾਯੋਗ ਕਦਮ ਹੈ ਕਬੂਤਰਬਾਜੀ ਵਾਸਤੇ ਇਹਨਾਂ ਵੀਰਾਂ ਦਾ।
ਸੰਤ ਬਾਈ ਜੀ, ਅੱਜ ਦੀ ਕਬੂਤਰਬਾਜੀ ਦੇ ਵਿੱਚ ਕੁੱਲ ਕਿੰਨੇ ਕਬੂਤਰ ਐਂਟਰ ਹੋਏ ਸੀਗੇ ਜੀ?
ਇੱਥੇ ਤਰਾਨਵੇਂ ਕਬੂਤਰ ਹੈ ਜੀ, ਪਚਵੰਜਾ ਸੌ ਰੁਪਏ ਐਂਟਰੀ ਆ।
ਠੀਕ ਹੈ ਜੀ।
ਤੇ ਪੰਜਾਂ ਕਬੂਤਰਾਂ ਨੂੰ ਇਨਾਮ ਹੈ ਮੇਰੇ ਹਿਸਾਬ ਨਾਲ ਜਿੱਦਾਂ ਪੱਚੀ ਸੌ, ਪੰਦਰਾਂ ਸੌ, ਸਾਢੇ ਸੱਤ ਸੌ, ਪੰਜ ਸੌ ਤੇ ਢਾਈ ਸੌ।
ਹਾਂਜੀ ਠੀਕ ਹੈ ਜੀ।
ਬੁਲਟ ਮੋਟਰਸਾਈਕਲ ਆ।
ਹਾਂਜੀ ਹਾਂਜੀ
ਦੂਜਾ ਇੱਕ ਛੋਟਾ ਮੋਟਰਸਾਈਕਲ ਆ।
ਜੀ।
ਫਰਿੱਜ, ਸ਼ਾਇਦ ਵਾਸ਼ਿੰਗ ਮਸ਼ੀਨ ਆ ਤੇ ਇੱਕ ਕੂਲਰ ਆ।
ਫਰਿੱਜ ਹੈ ਜੀ। Washing machine, cooler.
ਹਾਂਜੀ ਹਾਂਜੀ।
ਜੀ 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 ਹੁਣ ਦਾ ਕੁਝ ਅਪਡੇਟ ਪਤਾ ਵੀ ਹੁਣ ਕਿੰਨੇ ਕਬੂਤਰ ਬੈਠ ਚੁੱਕੇ ਆ ਜਾਂ ਕਿੰਨੇ ਉੱਪਰ ਆ ਜੀ? ਕੁਝ ਪਤਾ ਅਪਡੇਟ ਹੁਣ ਦਾ ਜੀ?
ਇਹ ਪਹਿਲਾਂ ਕੋਈ ਦਿਸਦੇ ਨਹੀਂ ਜੀ, ਬੱਦਲ ਆ।
ਜੀ।
ਪਹਿਲੇ ਟਾਈਮ 'ਚ ਕਬੂਤਰ ਕੱਟੇ ਸੀ ਅੱਠ ਨੌ ਜਿਹੜੇ ਦਿਸੇ ਨਹੀਂ ਸੀ।
ਜੀ ਜੀ ਜੀ
ਤੇ ਬਹਿੰਦੇ ਘਟਦੇ ਆ ਹੁਣ ਕਬੂਤਰ, ਹੁਣ ਟਾਈਮ ਲਾਈ ਜਾਂਦੇ ਆ ਘੜੀ, ਕਬੂਤਰ ਉੱਚੇ ਆ।
ਹਾਂਜੀ।
ਹਾਂਜੀ ਹਾਂਜੀ।
ਤੇ ਅੱਜ ਦਾ ਫਿਰ ਤਾਪਮਾਨ ਤੇ ਮੌਸਮ ਕੀ ਕਹਿ ਰਿਹਾ ਜੀ?
ਅੱਜ ਤਾਂ ਕੁਝ ਨਹੀਂ ਸਮਝ ਆਉਂਦਾ ਜੀ।
ਹਾਂਜੀ।
ਤਾਪਮਾਨ ਬਾਰੇ ਤਾਂ ਕਦੇ ਬੱਦਲ ਹੋ ਜਾਂਦਾ, ਕਦੇ ਹੁਣ ਚੰਡੀਗੜ੍ਹ ਸਾਡੇ ਏਰੀਏ 'ਚ ਮੀਂਹ ਪਈ ਜਾਂਦਾ।
ਜੀ ਜੀ
ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਹੁਣ ਕੀ ਹੋਊਗਾ ਜੀ।
ਜੀ ਜੀ ਜੀ। ਸੰਤ ਬਾਈ ਜੀ, ਹੁਣ ਆਪਾਂ ਤੁਹਾਡੀ ਗੱਲ ਕਰਦੇ ਹਾਂ ਸੰਤ ਮਾਮੂਪੁਰ ਜੀ। ਸੰਤ ਮਾਮੂਪੁਰ ਜੀ ਦਾ ਪੂਰਾ ਨਾਮ ਕੀ ਹੈ ਜੀ?
ਮੇਰਾ ਨਾਮ ਪੂਰਾ ਗੁਰਕੀਰਤ ਸਿੰਘ ਆ ਜੀ।
ਜੀ।
ਤੇ ਪਿੰਡ ਮੇਰਾ ਮਾਮੂਪੁਰ ਹੈ ਜੀ।
ਠੀਕ ਹੈ ਜੀ।
ਜ਼ਿਲ੍ਹਾ ਮੋਹਾਲੀ।
ਜੀ।
ਹਾਂਜੀ।
ਜੀ, ਜ਼ਿਲ੍ਹਾ ਮੋਹਾਲੀ, ਪਿੰਡ ਮਾਮੂਪੁਰ।
ਹਾਂਜੀ ਹਾਂਜੀ।
ਠੀਕ ਹੈ ਜੀ।
ਜਿੱਥੇ ਚੰਡੀਗੜ੍ਹ ਯੂਨੀਵਰਸਿਟੀ ਆ ਹੁਣ ਨਵੀਂ ਬਣੀ ਜਿਹੜੀ ਸੀ ਯੂ, ਉਹ ਆਪਣੇ ਪਿੰਡ ਦੇ ਬਿਲਕੁਲ ਨਾਲ ਆ, ਜੜ੍ਹਾਂ ਚ ਉਹਦੇ ਪਿੰਡ, ਛੋਟਾ ਜਿਹਾ ਪਿੰਡ ਆ ਆਪਣਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਅ, ਬਾਈ ਜੀ, ਆਪਣਾ ਜਨਮ ਕਦੋਂ ਤੇ ਕਿੱਥੇ ਹੋਇਆ ਜੀ?
ਮੇਰਾ ਜਨਮ ਹੈ ਜੀ ਗਿਆਰਾਂ ਪੰਜ ਉੱਨੀ ਸੌ ਬਿਆਸੀ ਦਾ ਜੀ।
ਜੀ।
ਮਾਮੂਪੁਰ 'ਚ ਹੀ ਹੋਇਆ।
ਠੀਕ ਹੈ ਜੀ।
ਹਾਂਜੀ।
ਜੀ, ਆਪਣੇ ਪਰਿਵਾਰ ਦੇ ਵਿੱਚ ਹੁਣ ਕੁੱਲ ਕਿੰਨੇ ਮੈਂਬਰ ਹੈ ਜੀ?
ਪਰਿਵਾਰ ਦੇ ਵਿੱਚ ਮੈਂ ਆ ਜੀ।
ਜੀ।
ਮੇਰਾ ਭਰਾ ਛੋਟਾ, ਉਹਨੂੰ ਵੀ ਸ਼ੌਂਕ ਆ ਕਬੂਤਰਬਾਜੀ ਦਾ, ਕਾਲਾ ਮਾਮੂਪੁਰ।
ਜੀ ਜੀ।
ਤੇ ਦੋ ਭੈਣਾਂ ਵਿਆਹੀਆਂ ਹੋਈਆਂ ਉਹ।
ਜੀ ਜੀ।
ਡੈਡੀ ਮੇਰੇ ਏਐਸਆਈ ਰਿਟਾਇਰ ਹੋਏ ਆ ਪੰਜਾਬ ਪੁਲਿਸ ਦੇ ਵਿੱਚੋਂ ਜੀ।
ਠੀਕ ਹੈ ਜੀ।
ਤੇ ਮੰਮੀ ਆ, ਦੋਨੇ ਅਸੀਂ ਵਿਆਹੇ ਹੋਏ ਆ।
ਹੂੰ।
ਉਹਦੇ ਕੋਲ ਵੀ ਇੱਕ ਗੁੱਡੀ ਬੇਟਾ, ਮੇਰੇ ਕੋਲ ਵੀ ਇੱਕ ਗੁੱਡੀ ਤੇ ਇੱਕ ਬੇਟਾ।
ਜੀ ਜੀ ਜੀ।
ਹਾਂਜੀ ਹਾਂਜੀ।
ਅ, ਬਾਈ ਜੀ, ਆਪਣੀ ਪੜ੍ਹਾਈ ਬਾਰੇ ਗੱਲ ਕਰੀਏ, ਕਿੱਥੋਂ ਤੱਕ ਬਾਈ ਜੀ ਪੜ੍ਹੇ ਹੋਏ ਨੇ ਜੀ?
ਬਾਈ ਜੀ, ਮੈਂ ਪਲੱਸ ਟੂ ਕੀਤੀ ਆ। ਬੀ ਏ ਮੈਂ ਅੱਧ ਵਿਚਾਲੇ ਚੋਂ ਹੀ ਹੋ ਗਿਆ ਸੀ, ਉਹ ਹੁਣ ਗਿਣੀ ਨਹੀਂ ਜਾਂਦੀ।
ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਹੁਣ ਆਪਾਂ ਗੱਲ ਕਰੀਏ ਬਾਈ ਜੀ ਸ਼ੌਂਕ ਦੀ, ਕਬੂਤਰਬਾਜੀ ਦਾ ਸ਼ੌਂਕ ਤੁਹਾਨੂੰ ਕਦੋਂ ਕੁ ਪਿਆ ਗਿਆ ਸੀਗਾ?
ਇਹ ਸ਼ੌਂਕ ਤਾਂ ਸ਼ੁਰੂ ਤੋਂ ਹੀ ਸੀ ਜੀ।
ਜੀ।
ਪਹਿਲਾਂ ਜਿੱਦਾਂ ਜਾਨਵਰਾਂ ਨਾਲ ਪਿਆਰ ਸੀ, ਕਦੇ ਖਰਗੋਸ਼ ਲੈ ਆਉਣੇ, ਕਦੇ ਕੁੱਤੇ ਲੈ ਆਉਣੇ, ਕਬੂਤਰ ਵੀ ਰੱਖ ਲਏ ਸੀ।
ਹਾਂਜੀ। ਜੀ ਜੀ ਜੀ। ਹਾਂਜੀ।
ਫਿਰ ਘਰ ਦੇ ਜਿਵੇਂ ਡੈਡੀ ਅਤੇ ਦਾਦਾ ਜੀ ਸੀ, ਹੋਰ ਸਾਰੇ ਮੰਮੀ ਹੋਣੀ ਗਾਲਾਂ ਕੱਢਦੇ ਹੁੰਦੇ ਸੀ ਵੀ ਕਬੂਤਰ ਨਹੀਂ ਰੱਖਣੇ।
ਹਾਂ ਹਾਂ ਜੀ ਜੀ।
ਅਤੇ ਫਿਰ ਮੈਂ
ਕੋਈ ਇੱਦਾਂ ਦਾ ਕੋਈ ਇੱਦਾਂ ਦਾ ਵਾਕਿਆ ਯਾਦ ਆ ਬਚਪਨ ਦੇ ਵਿੱਚ ਜਦੋਂ ਤੁਸੀਂ ਕਬੂਤਰ ਰੱਖੇ ਅਤੇ ਪਹਿਲਾਂ ਇੱਦਾਂ ਦਾ ਵਾਕਿਆ ਹੋਇਆ ਹੋਵੇ ਕਿ ਯਾਰ ਸੰਤ ਤੇਰਾ ਛੱਡ ਯਾਰ, ਹੁਣ ਆਪਾਂ ਕਬੂਤਰ ਨਹੀਂ ਰੱਖਣੇ, ਕੋਈ ਇੱਦਾਂ ਦਾ ਕੋਈ ਪੁਰਾਣਾ ਵਾਕਿਆ ਯਾਦ ਆ ਵੀ ਜਦੋਂ ਤੁਸੀਂ ਥੋੜ੍ਹੇ ਥੋੜ੍ਹੇ ਘਰਦਿਆਂ ਤੋਂ ਜਾਂ ਆਪਣੇ ਪਰਿਵਾਰ ਤੋਂ ਖਿਝੇ ਹੋਵੋ ਕਹਿ ਦਈਏ, ਕੋਈ ਇੱਦਾਂ ਦਾ ਜ਼ਿਆਦਾ ਕੁਛ?
ਨਹੀਂ, ਇੱਦਾਂ ਦਾ ਕੁਝ ਨਹੀਂ ਸੀ ਜੀ।
ਜੀ।
ਮੈਂ ਦਸਵੀਂ ਕਰਨ ਤੋਂ ਬਾਅਦ ਪਹਿਲਵਾਨੀ ਕਰਨ ਲੱਗ ਗਿਆ ਸੀ ਅਤੇ ਮੈਂ ਪਹਿਲਾਂ ਕਲੀਨ ਸ਼ੇਵ ਸੀ, ਹੁਣ ਦੋ ਕੁ ਸਾਲ ਤੋਂ ਹੀ ਦਾੜ੍ਹੀ ਰੱਖੀ ਆ।
ਠੀਕ ਹੈ ਜੀ। ਹੂੰ।
ਅਤੇ ਮੈਂ ਡੂਮ ਛੜੀ ਚਲ ਗਿਆ ਸੀ ਭਲਵਾਨੀ ਕਰਨ ਜੀ, ਅਤੇ ਉੱਥੇ ਹੀ ਰਿਹਾ।
ਠੀਕ ਹੈ ਜੀ। ਹੂੰ।
ਪਹਿਲਾਂ ਸ਼ੌਂਕ ਸੀ, ਫਿਰ ਉੱਥੇ ਬਾਈ ਉਹਨਾਂ ਨੇ ਕਬੂਤਰ ਰੱਖੇ ਹੋਏ ਸੀ, ਬਾਈ ਪਰਮਿੰਦਰ ਉਹਨਾਂ ਨੇ, ਅਤੇ ਪਰਮਿੰਦਰ ਡੂਮ ਛੜੀ, ਅਮਰਿੰਦਰ ਡੂਮ ਛੜੀ, ਵੱਡਾ ਬਾਈ ਮੇਰਾ ਪਹਿਲਵਾਨੀ ਦੇ ਵਿੱਚ ਉਸਤਾਦ ਆ।
ਹਾਂਜੀ ਹਾਂਜੀ ਜੀ। ਹੂੰ ਹੂੰ। ਜੀ।
ਅਤੇ ਉੱਥੇ ਰਿਹਾ, ਉਹਨਾਂ ਨੇ ਕਬੂਤਰ ਰੱਖੇ ਹੋਏ ਸੀ। ਹੋਰ ਕਿਸੇ ਨੂੰ ਉੱਥੇ ਸ਼ੌਂਕ ਹੈ ਨਹੀਂ ਸੀ, ਮੁੰਡੇ ਜਿਹੜੇ ਰਹਿੰਦੇ ਸੀ, ਅਤੇ ਮੈਨੂੰ ਸ਼ੌਂਕ ਸੀ, ਮੈਂ ਬੈਠਾ ਰਹਿੰਦਾ ਸੀ ਉਹਨਾਂ ਕੋਲੇ,
ਹੂੰ ਹੂੰ। ਹੂੰ। ਜੀ
ਤਾਂ ਕਰਕੇ ਹੋਰ ਸ਼ੌਂਕ ਇਹ ਵੱਧਦਾ ਗਿਆ ਜੀ।
ਜੀ ਜੀ ਜੀ।
ਹਾਂਜੀ।
ਠੀਕ ਹੈ ਜੀ। ਅਤੇ ਬਚਪਨ ਦੇ ਵਿੱਚ ਬਾਈ ਜੀ ਕੋਈ ਜ਼ਿਆਦਾ ਤੁਹਾਨੂੰ ਇੱਦਾਂ ਦੀ ਵੀ ਜਿਹੜੀ ਪਹਿਲੀ ਬਾਜੀ ਤੁਸੀਂ ਮੁਕਾਬਲੇ ਤੌਰ 'ਤੇ ਉਡਾਈ ਹੋਵੇ, ਕੋਈ ਜ਼ਿਆਦਾ ਇੱਦਾਂ ਦੀ ਬਾਜੀ, ਕਿਹੜਾ ਪਿੰਡ ਹੋਵੇ?
ਬਚਪਨ ਦੇ ਵਿੱਚ ਜੀ ਖੇਤਾਂ 'ਚ, ਸਾਡਾ ਘਰ ਖੇਤਾਂ 'ਚ ਆ ਜੀ, ਅਤੇ ਉੱਥੇ ਇੱਕ ਨੀਲਾ ਕਬੂਤਰ ਹੁੰਦਾ ਸੀ, ਸੌ ਰੁਪਏ ਐਂਟਰੀ ਸੀ ਜੀ, ਉਹ ਬਰੌਲੀ ਪਿੰਡ ਆ।
ਜੀ। ਠੀਕ ਹੈ ਜੀ।
ਇਹ ਕੋਈ ਗੱਲ ਹੋਊਗੀ ਛਿਆਨਵੇਂ ਸਤਾਨਵੇਂ ਦੀ ਜੀ।
ਜੀ।
ਅਤੇ ਉੱਥੇ ਅੱਠ ਕੁ ਦਸ ਕਬੂਤਰ ਸੀ ਅਤੇ ਹਨੇਰੀ ਆ ਗਈ,
ਹੂੰ ਹੂੰ। ਜੀ ਜੀ।
ਅਤੇ ਸਾਡੇ ਇਲਾਕੇ ਦੇ ਜਿਹੜੇ ਖਿਡਾਰੀ ਸੀ ਉਹ ਹੈਗੇ ਸੀ ਅੱਠ ਦਸ ਜਣੇ, ਨੌ ਕਬੂਤਰ ਸੀ ਮੇਰੇ ਯਾਦ ਆ।
ਹੂੰ ਹੂੰ। ਜੀ ਜੀ।
ਚਾਰ ਕਬੂਤਰ ਚਲੇ ਗਏ, ਪਤਾ ਨਹੀਂ ਪੰਜ ਚਲੇ ਗਏ, ਚਾਰ ਰਹਿ ਗਏ ਜਾਂ ਇੱਦਾਂ ਸੀ ਕੁਛ।
ਜੀ। ਹਾਂ ਹਾਂ।
ਉਹਨਾਂ ਨੇ ਪੰਜਾਂ ਦੇ ਮੁੱਢ ਮੋੜ 'ਤੇ ਜਿਹੜਾ ਸੌ ਪੰਜ ਸੌ ਬਚਿਆ ਉਹਦੀ ਸ਼ਰਾਬ ਪੀ ਗਏ ਉਹ, ਯਾਨੀ ਸਾਡਾ ਮੁੱਢ ਨਹੀਂ ਮੁੜਿਆ।
ਅੱਛਾ ਜੀ। ਅੱਛਾ ਜੀ।
ਪਹਿਲੀ ਬਾਜੀ ਮੈਂ ਜ਼ਿੰਦਗੀ 'ਚ ਉਹ ਛੱਡੀ ਸੀ ਜੀ।
ਠੀਕ ਹੈ ਜੀ।
ਹਾਂਜੀ। ਆ ਕੁਛ ਨਹੀਂ, ਸੌ ਸੌ ਰੁਪਈਆ ਸੀ, ਨੌ ਸੌ ਰੁਪਈਆ ਸੀ ਸਾਰਾ ਜੀ।
ਲੇਕਿਨ ਉੱਥੇ ਪ੍ਰਾਈਜ਼ ਆਪਾਂ ਕਹਿ ਦਈਏ ਕਿੰਨਾ ਕੁ ਰੱਖਿਆ ਸੀਗਾ ਉਦੋਂ? ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਅਤੇ ਬਾਈ ਜੀ ਦਾ ਸ਼ੌਂਕ ਬ ਵਧੀਆ ਜਾਣੀ ਕਿ ਬਚਪਨ ਤੋਂ ਤੁਸੀਂ ਸ਼ੁਰੂ ਕੀਤਾ ਵਾ। ਬਾਈ ਇਸ ਟਾਈਮ ਆਪਣੇ ਕੋਲ ਕਿੰਨੇ ਕਬੂਤਰ ਰੱਖੇ ਹੋਏ ਆ ਜੀ ਘਰ?
ਇਸ ਟਾਈਮ ਮੈਂ ਬਈ ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਡੂਮ ਛਿੜੀ ਚਲੇ ਗਿਆ ਤਾਂ ਪਿੱਛੋਂ ਮੇਰੇ ਭਰਾ ਨੇ ਕਬੂਤਰ ਰੱਖ ਲਏ ਸੀ ਇੱਕ ਪੇਟੀ ਜੀ 'ਚ, ਅਤੇ ਉਹ ਫਿਰ ਸ਼ੌਂਕ ਸੀ ਉਹਨੂੰ।
ਜੀ। ਹੂੰ
ਮੈਨੂੰ ਕੋਈ ਐਡਾ ਨਹੀਂ ਸੀ ਬਾਜ਼ੀਆਂ ਛੱਡਣੀਆਂ, ਕਿਉਂਕਿ ਉਦੋਂ ਭਲਵਾਨੀ ਵੱਲ ਹੀ ਦਿਮਾਗ ਸੀ ਵੀ ਆਪਣੀ ਗੇਮ ਕਰਨੀ ਆ।
ਹੂੰ। ਜੀ। ਹੂੰ ਹੂੰ ਹੂੰ।
ਅਤੇ ਉੱਥੇ ਬਾਪੂ ਜੀ, ਬਾਈ ਪਰਮਿੰਦਰ ਡੂਮ ਛੜੀ, ਉਹਨਾਂ ਦੇ ਬਾਪੂ ਜੀ, ਅਸੀਂ ਬਾਪੂ ਜੀ ਕਹਿੰਦੇ ਹਾਂ ਸਾਰੇ, ਉਹ ਘੂਰਦੇ ਹੁੰਦੇ ਸੀ ਵੀ ਜਾਣਾ ਨਹੀਂ ਕਿਤੇ, ਵੀ ਆਪਣਾ ਜਿਹੜਾ ਦਿਮਾਗ ਹੈ ਇੱਧਰ ਹੀ ਰੱਖੋ, ਆਪਣਾ ਸਮਾਂ ਜਿਹੜਾ ਨਾ ਖਰਾਬ ਕਰੋ, ਵੀ ਤੁਸੀਂ ਭਲਵਾਨੀ ਕਰੋ।
ਜੀ ਜੀ ਜੀ। ਹੂੰ ਹੂੰ। ਹੂੰ। ਇੱਧਰ। ਹੂੰ ਹੂੰ। ਹੂੰ
ਤਾਂ ਉਦੋਂ ਬਾਈ ਉਹਨੇ ਵੀ ਬਾਜ਼ੀਆਂ ਨਹੀਂ ਸੀ ਛੱਡਦੇ ਹੁੰਦੇ।
ਹੂੰ ਹੂੰ।
ਅਤੇ ਪਿੱਛੋਂ ਭਰਾ ਨੇ ਕਬੂਤਰ ਰੱਖ ਲਏ ਅਤੇ ਮੇਰੀ ਮੈਰਿਜ ਹੋ ਗਈ ਫਿਰ ਦੋ ਹਜ਼ਾਰ ਅੱਠ 'ਚ ਜੀ।
ਜੀ ਜੀ।
ਅਤੇ ਮੈਂ ਪਿੰਡ ਆ ਗਿਆ, ਉਹਨੇ ਇੱਕ ਕਬੂਤਰੀ ਛੱਡੀ ਭਜੌਲੀ ਪਿੰਡ ਆ, ਇੱਕੇ ਜੋੜਾ ਸੀ ਉਹਦੀ, ਅਤੇ ਉਹ ਛੱਪੜ 'ਚ ਡਿੱਗ ਪਈ।
ਜੀ। ਹੂੰ। ਅੱਛਾ ਜੀ।
ਅਤੇ ਮੈਨੂੰ ਕਹਿੰਦਾ ਯਾਰ ਵੀ ਇੱਦਾਂ ਕਰਕੇ ਛੱਪੜ 'ਚ ਡਿੱਗ ਪਈ।
ਹੂੰ ਹੂੰ।
ਮੈਂ ਕਿਹਾ ਤੂੰ ਮੈਨੂੰ ਦੱਸ ਦਿੰਦਾ। ਤਾਂ ਉਦੋਂ ਕਰਕੇ ਮੈਂ ਉਹਨੂੰ ਦੱਸਿਆ ਵੀ ਇੱਦਾਂ ਇੱਦਾਂ ਕਰਕੇ ਸਾਂਭਦੇ। ਫਿਰ ਬਾਹਲੀ ਗਰਮੀ ਸੀ ਜੀ, ਉੱਥੇ ਅਠਵੰਜਾ ਕਬੂਤਰ ਸੀ, ਬਰੌਲੀ ਪਿੰਡ ਆ, ਉਹੀ ਜਿੱਥੇ ਪਹਿਲੀ ਬਾਜੀ ਛੱਡੀ ਸੀ ਉੱਥੇ ਹੀ।
ਜੀ ਜੀ ਜੀ। ਹੂੰ ਹੂੰ। ਠੀਕ ਹੈ ਜੀ। ਦੁਬਾਰਾ ਜਿੱਤੀ ਵੀ ਉੱਥੇ ਹੀ।
ਫਿਰ ਪਹਿਲੀ ਬਾਜੀ ਜ਼ਿੰਦਗੀ ਜਿੱਤੀ ਵੀ ਉੱਥੇ ਹੀ, ਫਿਰ ਤਿੰਨਾਂ ਕਬੂਤਰਾਂ 'ਚ ਬਾਜੀ ਵੰਡ ਹੋਈ ਸੀ ਉੱਥੇ।
ਕਿਆ ਬਾਤ ਹੈ ਜੀ।
ਹਾਂਜੀ, ਉੱਥੇ ਜਿੱਤੀ ਸੀ।
ਜੀ। ਕੀ ਪ੍ਰਾਈਜ਼ ਸੀ ਉੱਥੇ ਜੀ?
ਉੱਥੇ ਉਸ ਟਾਈਮ ਸੱਤ ਕੁ ਸੌ ਰੁਪਏ ਐਂਟਰੀ ਸੀ ਜੀ, ਸੱਠ ਕਬੂਤਰ ਸੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਠੀਕ ਹੈ ਜੀ, ਠੀਕ। ਅਤੇ ਬਾਈ ਜੀ ਕੋਲੇ ਹੁਣ ਟੋ- ਕੁੱਲ ਕਬੂਤਰ ਕਿੰਨੇ ਰੱਖੇ ਹੋਏ ਆ ਘਰ ਆਪਣੇ?
ਆਪਣੇ ਤਿੰਨ ਥਾਂ 'ਤੇ ਕਬੂਤਰ ਆ ਜੀ।
ਜੀ।
ਮੈਂ ਹੁਣ ਇਸ ਟਾਈਮ ਕਬੂਤਰ ਮੇਰੇ ਲਾਲਾ ਸਹੌੜਾ ਮੇਰਾ ਵੀਰ ਵੱਡਾ ਮੈਥੋਂ, ਸਾਡੇ ਏਰੀਏ 'ਚ ਪਹਿਲਾਂ ਪੁਰਾਣੇ ਕਬੂਤਰ, ਜਾਣੀ ਕਿ ਸਾਡਾ ਘਰ ਖੇਤਾਂ 'ਚ ਆ।
ਠੀਕ ਹੈ ਜੀ। ਹੂੰ ਹੂੰ। ਜੀ ਜੀ।
ਪਹਿਲਾਂ ਮੈਂ ਪਿੰਡ 'ਚ ਕਿਸੇ ਦੀ ਮਿੰਨਤ ਤਰਲਾ ਕਰਕੇ ਕਬੂਤਰ ਰੱਖਦਾ ਸੀ, ਉੱਥੇ ਹੁਣ ਕਿਸੇ ਦੇ ਤੜਕੇ ਘਰੇ ਜਾਣਾ ਚੰਗਾ ਨਹੀਂ ਸੀ ਲੱਗਦਾ, ਕਿਉਂਕਿ ਜਦੋਂ ਅਗਲੇ ਨੂੰ ਸ਼ੌਂਕ ਨਹੀਂ ਫਿਰ ਕਿਸੇ ਦੇ ਘਰੇ ਜਾਣਾ ਚੰਗਾ ਨਹੀਂ ਲੱਗਦਾ।
ਹੂੰ, ਚੰਗਾ ਲੱਗਾ ਜੀ। ਹੂੰ
ਤਾਂ ਉਹ ਮੇਰੇ ਕਬੂਤਰ ਬਿਮਾਰ ਹੋ ਗਏ, ਉਹ ਮੇਰੇ ਕੋਲੇ ਆ ਗਿਆ, ਕਹਿੰਦਾ ਯਾਰ ਤੂੰ ਹੈਰਾਨ ਹੁੰਨਾ ਵੀ ਤੂੰ ਮੇਰੇ ਨਾਲ ਹੀ ਰੱਖ ਲਾ।
ਹੂੰ ਹੂੰ ਹੂੰ।
ਫਿਰ ਹੁਣ ਬੱਚੇ ਕਢਾ ਦਈਦੇ ਆ, ਉਹਦੇ ਕੋਲ ਵੀ ਹੈਗੇ ਵੱਡੇ ਕਬੂਤਰ, ਹੁਣ ਸਾਡੇ ਇਕੱਠੇ ਹੀ ਆ।
ਠੀਕ ਹੈ ਜੀ।
ਮੇਰਾ ਛੋਟਾ ਭਰਾ ਏ ਘਰੇ, ਕਿਉਂਕਿ ਮੇਰੇ ਕੋਲ ਸਮਾਂ ਨਹੀਂ ਹੁੰਦਾ, ਘਰੇ ਜਿਹੜੇ ਕਬੂਤਰ ਆ ਉਹ ਭਰਾ ਹੀ ਸਾਂਭਦਾ ਮੇਰਾ, ਦਾਣਾ ਪਾਣੀ ਜੋ ਵੀ ਪਾਉਣਾ ਜੋ ਵੀ ਕਰਨਾ, ਛੋਟਾ ਕਾਲਾ।
ਹੂੰ ਹੂੰ ਹੂੰ। ਜੀ ਜੀ। ਠੀਕ ਹੈ ਜੀ, ਠੀਕ ਹੈ ਜੀ।
ਤੇ ਉਹ ਬੱਚੇ ਕਢਾ ਲੈਂਦਾ, ਕੁਛ ਬੱਚੇ ਉਹ ਰੱਖ ਲੈਂਦਾ, ਕੁਛ ਸੌੜਾਂ ਦੇ ਦਿੰਦਾ।
ਹੂੰ ਹੂੰ। ਜੀ।
ਉਹਦਾ ਮੁੰਡਾ ਇੱਕ ਕਲਾਸ ਫੈਲੋ ਰੁੜਕੀ ਪਿੰਡ ਨਾਲ ਹੀ ਆਪਣੇ, ਉਹ ਉੱਥੇ ਉਡਾ ਲੈਂਦਾ, ਸ਼ੌਂਕ ਹੀ ਪੂਰਾ ਕਰਨਾ, ਮੈਂ ਸੌੜਾਂ ਉਡਾ ਲੈਂਦਾ।
ਹੂੰ ਹੂੰ। ਠੀਕ ਹੈ ਜੀ। ਹੂੰ ਹੂੰ ਹੂੰ। ਠੀਕ ਠੀਕ ਹੈ।
ਕਬੂਤਰ ਸਾਡੇ ਇਕੱਠੇ ਹੀ ਆ।
ਗਿਣਤੀ ਵਿੱਚ ਕਿੰਨੇ ਕਬੂਤਰ ਹੈਗੇ ਜੀ ਇਸ ਵਕਤ ਹੁਣ?
ਗਿਣਤੀ ਹੋਊਗਾ ਜੀ ਸਾਡੇ ਕੋਲ ਢਾਈ ਤਿੰਨ ਸੌ ਕਬੂਤਰ।
ਜੀ ਜੀ।
ਹਾਂਜੀ
ਤੇ ਢਾਈ ਤਿੰਨ ਸੌ ਆਪਣੇ ਕੋਲ ਕਬੂਤਰ ਹੈਗਾ ਜੀ। ਕਿਹੜੀਆਂ ਕਿਹੜੀਆਂ ਨਸਲਾਂ ਦੇ ਕਬੂਤਰ ਨੇ, ਸਾਡੇ ਨਾਲ ਥੋੜ੍ਹੀਆਂ ਜਿਹੀ ਨਸਲਾਂ ਸਾਂਝੀਆਂ ਕਰ ਦਿਓ ਜੀ।
ਬਾਈ ਜੀ, ਮੇਰੀ ਐਡੀ ਏਜ ਨਹੀਂ ਹੈਗੀ ਵੀ ਮੈਨੂੰ ਬਹੁਤਾ ਜ਼ਿਆਦਾ ਨਸਲਾਂ ਬਾਰੇ ਗਿਆਨ ਆ, ਹੈ ਨਾ।
ਜੀ। ਹਾਂਜੀ ਹਾਂਜੀ।
ਅਤੇ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਸਾਰੀ ਬਦੌਲਤ ਜੋ ਅੱਜ ਜਿੰਨਾ ਕੁ ਵੀ ਮਾੜਾ ਮੋਟਾ ਲੋਕ ਜਾਣਨ ਲੱਗਿਆ, ਇਹ ਬਾਈ ਪਰਮਿੰਦਰ ਡੂਮਛੇੜੀ ਦੀ ਬਦੌਲਤ ਆ, ਕਿਉਂਕਿ ਬਾਈ ਉਹਨਾਂ ਦਾ ਬਾਈ ਕਾਕਾ ਫਤਿਹਗੜ੍ਹ, ਬਾਈ ਟੀ ਟੂ ਕੋਟਮਾਨਾ, ਉਹਨਾਂ ਨਾਲ ਪਿਆਰ ਸੀ, ਉੱਥੋਂ ਹੀ ਕਬੂਤਰ ਆਇਆ ਆਪਣੇ ਕੋਲੇ।
ਹੂੰ ਹੂੰ। ਜੀ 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 ਜੀ। ਹੂੰ।
ਬਾਈ ਸ਼ੁਰੂ 'ਚ ਮੈਂ ਬਾਈ ਕਾਕੇ ਨੇ ਮੈਨੂੰ ਇੱਕ ਚੀਨਾ ਕਬੂਤਰ ਦਿੱਤਾ ਸੀ, ਅੱਜ ਵੀ ਆਪਣੇ ਕੋਲੇ ਉਹਦੀ ਔਲਾਦ ਉੱਡਦੀ ਆ।
ਜੀ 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 ਜੀ। ਠੀਕ ਹੈ ਜੀ।
ਹਾਂਜੀ, ਅੱਜ ਵੀ ਉਸੇ ਕਬੂਤਰ ਦੀ ਆਪਣੇ ਕੋਲੇ ਔਲਾਦ ਆ।
ਹੂੰ।
ਸਿੱਧਵਾਂ ਬਾਈ ਦਾ ਕਬੂਤਰ ਉੱਡਿਆ ਸੀ, ਉਹਦਾ ਪੁੱਤ ਮੈਨੂੰ ਦਿੱਤਾ ਸੀ ਉਹਨਾਂ ਨੇ।
ਜੀ ਜੀ।
ਅਤੇ ਜਿਹੜੇ ਮੇਰੇ ਭਰਾ ਕੋਲੇ ਜੋੜੀ ਸੀ ਇੱਕ, ਉਹ ਫੜੇ ਹੋਏ ਕਬੂਤਰ ਸੀ ਕਿਸੇ ਦੇ, ਉਹਨਾਂ ਨਾਲ ਮੇਲ 'ਤੇ ਲਈ ਮੇਲ 'ਤੇ ਸੀ ਲਿਆ ਕੇ ਉਹੀ ਉੱਡਦੇ ਆ।
ਹੂੰ। ਜੀ ਜੀ ਜੀ।
ਹਾਂਜੀ
ਬਾਈ ਜੀ, ਤੁਸੀਂ ਕਬੂਤਰਬਾਜ਼ੀ ਦੇ ਸ਼ੌਂਕ ਦੇ ਵਿੱਚ ਕਿਹਨਾਂ ਨੂੰ ਉਸਤਾਦ ਮੰਨਦੇ ਹੋ ਜੀ?
ਬਾਈ ਜੀ, ਕਬੂਤਰਬਾਜੀ ਦੇ ਵਿੱਚ ਉਸਤਾਦ ਮੈਂ ਬਣਾਇਆ ਤਾਂ ਹੈ ਨਹੀਂ ਕੋਈ, ਪਰ ਜਿੰਨਾ ਕੁ ਸਿੱਖਿਆ ਬਾਈ ਪਰਮਿੰਦਰ ਡੂਮਛੇੜੀ ਤੋਂ ਸਿੱਖਿਆ।
ਜੀ।
ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਕਿਵੇਂ ਸਿੱਖਿਆ।
ਹਾਂਜੀ ਹਾਂਜੀ, ਦੱਸੋ ਜੀ।
ਅਸੀਂ ਡੂਮਛੇੜੀ ਰਹਿੰਦੇ ਸੀ, ਉਤੋਂ ਬਾਜ਼ੀਆਂ ਜਿੱਦਾਂ ਬਾਹਰ ਨਹੀਂ ਛੱਡਦੇ ਹੁੰਦੇ।
ਹੂੰ।
ਉਹ ਵੱਡਾ ਬਾਈ ਜਿਹੜਾ ਮੇਰਾ ਪਹਿਲਵਾਨੀ ਦੇ ਵਿੱਚ ਉਸਤਾਦ ਆ, ਅਸੀਂ ਘਰੇ ਉਹਦੇ ਨਾਲ ਹੀ ਬਾਜ਼ੀਆਂ ਲਾ ਲਈਆਂ।
ਜੀ। ਅੱਛਾ ਜੀ।
ਹਾਂਜੀ, ਬਾਈ ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਆ, ਉਹਦੀ ਡਿਊਟੀ ਹੁੰਦੀ ਸੀ ਜਲੰਧਰ, ਅਤੇ ਮੈਂ ਤੇ ਬਾਈ ਸੀ, ਵੱਡੇ ਬਾਈ ਨਾਲ ਇੱਕ ਮੁੰਡਾ ਹੋਰ ਸੀ।
ਘਰ ਹੀ। ਹੂੰ। ਜੀ ਜੀ। ਹੂੰ ਹੂੰ। ਜੀ।
ਘਰੇ ਅਸੀਂ ਦਸ ਦਸ ਹਜ਼ਾਰ ਰੁਪਇਆ ਲਾ ਲਿਆ ਵੀ ਘਰੇ ਕਬੂਤਰ ਛੱਡਣੇ ਆ।
ਅੱਛਾ ਜੀ, ਘਰੇ ਕਬੂਤਰ ਛੱਡਣੇ। ਹੂੰ ਹੂੰ।
ਹਾਂਜੀ, ਅਤੇ ਬਾਈ ਜਲੰਧਰ ਸੀ ਉਸ ਟਾਈਮ ਮੈਨੂੰ ਘੱਟੋ ਘੱਟ ਬਾਈ ਨੇ ਪੰਦਰਾਂ ਤੋਂ ਲੈ ਕੇ ਵੀਹ ਪਾਣੀ ਜਿਹੜੇ ਲੋਕਾਂ ਨੇ ਲਿਖਾਏ ਬਾਈ ਨੂੰ, ਉਹ ਮੇਰੇ ਕੋਲ ਹੀ ਹੁੰਦੇ ਸੀ।
ਜੀ ਜੀ ਜੀ। ਠੀਕ ਹੈ ਜੀ।
ਮੈਨੂੰ ਬਾਈ ਨੇ ਦੱਸਣਾ ਵੀ ਇੱਦਾਂ ਕਰ ਲਾ, ਇੱਦਾਂ ਕਰ ਲਾ।
ਹੂੰ ਹੂੰ ਹੂੰ
ਪਰ ਘਰੇ ਉੱਡੇ ਵੀ ਵਾਲੇ ਘਰੋਂ, ਜਾਣੀ ਕਿ ਇੱਕ ਵਾਰੀ ਬਾਜੀ ਮੁੱਕ ਗਈ ਸੀ ਦੋ ਢਾਈ ਵਜੇ, ਆਪਣੇ ਕਬੂਤਰ ਸਾਢੇ ਤਿੰਨ ਵਜੇ ਘਰੇ ਉੱਡਦੇ ਸੀ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਬਾਜੀ ਨਹੀਂ ਸੀ ਛੱਡਦੇ ਉਦੋਂ, ਅਤੇ ਉਦੋਂ ਮੈਂ ਜ਼ਿਆਦਾ ਸਿੱਖਿਆ ਜੀ।
ਹੂੰ।
ਇਹ ਦੋ ਹਜ਼ਾਰ ਛੇ ਦੀ ਗੱਲ ਆ।
ਠੀਕ ਹੈ ਜੀ, ਜਾਣੀ ਕਿ ਤੁਸੀਂ ਉਸਤਾਦ ਪਰਮਿੰਦਰ ਬਾਈ ਨੂੰ ਮੰਨਦੇ ਹੋ?
ਹਾਂਜੀ, ਉਹਨਾਂ ਨੇ ਸਿਖਾਇਆ ਜੀ ਆਪਾਂ ਨੂੰ, ਉਹਨਾਂ ਤੋਂ ਸਿੱਖਿਆ।
ਜੀ ਜੀ। ਠੀਕ ਹੈ ਜੀ। ਜੀ ਜੀ। ਬਾਈ ਜੀ, ਆਪਾਂ ਇਨਾਮਾਂ ਦੀ ਗੱਲ ਕਰੀਏ ਤਾਂ ਹੁਣ ਤੁਸੀਂ ਕਹਿੰਦੇ ਤਕਰੀਬਨ ਇਨਾਮਾਂ ਦਾ ਸਿਲਸਿਲਾ ਤਾਂ ਛੋਟੇ ਬਚਪਨ ਤੋਂ ਸ਼ੁਰੂ ਹੋ ਚੁੱਕਾ ਜੀ, ਜਦੋਂ ਤੁਸੀਂ ਜਿੱਤੇ ਸੀਗੇ। ਪਰ ਇੱਕ ਦੋ ਵੱਡੀਆਂ ਬਾਜ਼ੀਆਂ ਸਾਡੇ ਨਾਲ ਜ਼ਰੂਰ ਸਾਂਝੀਆਂ ਕਰੋ ਜਿੱਥੇ ਆਪਣੇ ਕਬੂਤਰਾਂ ਨੇ ਵੱਡਾ ਇਨਾਮ ਜਿੱਤਿਆ ਹੋਵੇ, ਤੇ ਕੀ ਇਨਾਮ ਸੀਗਾ ਤੇ ਕਿਹੜਾ ਪਿੰਡ ਸੀ ਜੀ ਉਹ?
ਬਾਈ ਜੀ, ਜਾਣੀ ਮੈਂ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਬਾਜੀ ਜਿਹੜੀ ਦੋ ਹਜ਼ਾਰ ਸੋਲਾਂ 'ਚ ਰੰਗੀਆਂ ਜਿੱਤਿਆ ਸੀ।
ਜੀ ਠੀਕ ਹੈ
ਬਾਈ ਟੀਟੂ ਕੋਟਮਾਨਾ ਦੀ ਐਂਟਰੀ ਐਂਟਰੀ ਸੀ ਉੱਥੇ, ਤੇ ਬਾਈ ਦੇ ਕਬੂਤਰ ਬਿਮਾਰ ਹੋ ਗਏ ਸੀ ਤੇ ਮੈਂ ਕਬੂਤਰੀ ਛੱਡੀ ਸੀ ਉੱਥੇ।
ਜੀ। ਜੀ।
ਤੇ ਉਦੋਂ ਸੀ ਇੱਕ ਸੌ ਤੀਹ ਤੀਹ ਕਬੂਤਰ ਸੀ, ਤਿੰਨ ਹਜ਼ਾਰ ਐਂਟਰੀ ਸੀ ਤੇ ਦੋ ਲੱਖ ਚਾਲੀ ਹਜ਼ਾਰ ਰੁਪਈਆ ਤੇ ਮੋਟਰਸਾਈਕਲ ਆਪਾਂ ਨੇ ਇਕੱਲਿਆਂ ਨੇ ਜਿੱਤਿਆ ਸੀ, ਕਿਸੇ ਨਾਲ ਬਾਜੀ ਨਹੀਂ ਸੀ ਵੰਡੀ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ।
ਉਹ ਬਾਜੀ ਸਭ ਤੋਂ, ਉਦੋਂ ਬਾਅਦ ਆਪਾਂ ਨੇ ਤਿੰਨ ਮੋਟਰਸਾਈਕਲ ਹੋਰ ਜਿੱਤੇ ਆ।
ਹੂੰ
ਦੋ ਹਜ਼ਾਰ ਸਤਾਰਾਂ 'ਚ ਨਹੀਂ ਜਿੱਤਿਆ ਕੋਈ, ਅਠਾਰਾਂ ਜਿੱਤਿਆ ਦੋ ਮੋਟਰਸਾਈਕਲ, ਤੇ ਐਤਕੀ ਖਾਨ ਖਾਨਾ ਤੋਂ ਤੀਜੇ ਨੰਬਰ ਤੇ ਰਿਹਾ।
ਖਾਣ ਖਾਣਾ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਬਾਈ ਜੀ, ਜਦੋਂ ਆਪਾਂ ਇਸ ਸ਼ੌਂਕ ਨੂੰ ਦੇਖੀਏ, ਅੱਜ ਤੋਂ ਦਸ ਕੁ ਸਾਲ ਪਿੱਛੇ ਨੂੰ ਜਾਈਏ ਤਾਂ ਉਦੋਂ ਸ਼ੌਂਕ ਦੇ ਵਿੱਚ ਕੋਈ ਏਡੇ ਵੱਡੇ ਪ੍ਰਾਈਜ਼ ਹੁੰਦੇ ਨਹੀਂ ਸੀਗੇ। ਉਦੋਂ ਜਦੋਂ ਤੁਸੀਂ ਸ਼ੌਂਕ ਨੂੰ ਕਬੂਤਰਾਂ ਨੂੰ ਦੇ ਦਿੰਦੇ ਸੀ, ਕਦੇ ਸੋਚਿਆ ਸੀ ਵੀ ਇਹ ਇਨਾਮ ਕਦੇ ਏਡੇ ਏਡੇ ਵੱਡੇ ਵੀ ਹੋ ਸਕਦੇ ਆ? ਕਦੇ ਸੋਚਿਆ ਸੀ ਛੋਟੇ ਹੁੰਦਿਆਂ ਜਦੋਂ ਇਹ ਸ਼ੌਂਕ ਦੇ ਵਿੱਚ ਤੁਸੀਂ ਆਏ ਆਏ ਸੀਗੇ ਉਦੋਂ?
ਨਹੀਂ ਬਈ, ਉਦੋਂ ਤਾਂ ਇੱਦਾਂ ਨਹੀਂ ਸੀ ਹੈਗਾ ਪ੍ਰੋਫੈਸ਼ਨ ਬਣ ਜੂਗਾ ਇਹ।
ਹਾਂ
ਇਹ ਮੈਂ ਤੁਹਾਨੂੰ ਦੱਸ ਵੀ ਦਿੰਦਾ ਵੀ ਮੈਂ ਕੋਈ ਮੈਂ ਛੱਡ ਦੇਣੀ ਸੀ ਕਬੂਤਰ ਕੋਈ ਇੱਦਾਂ ਦੀ ਕੋਈ ਆਪਣੀ ਜ਼ਿੰਦਗੀ ਦੇ ਵਿੱਚ, ਹੈ ਨਾ, ਕਿਉਂਕਿ ਕਬੂਤਰਬਾਜੀ ਦੇ ਵਿੱਚ ਕਲੇਸ਼ ਬਹੁਤ ਆ।
ਜੀ। ਹੂੰ ਹੂੰ
ਕਿਸੇ ਨਾ ਕਿਸੇ ਦਾ ਕਬੂਤਰ ਦੱਬ ਲਿਆ, ਕਈ ਵਾਰੀ ਬਾਜੀ ਤੇ ਜਾਂਦੇ ਕਬੂਤਰ ਜਿੱਤ ਜਾਂਦਾ, ਪੂਰੇ ਪੈਸੇ ਨਹੀਂ ਮਿਲਦੇ, ਕੋਈ ਦੂਹਰਾ ਲਾ ਕੇ ਲਿਆਇਆ, ਹੈ ਨਾ, ਲੜਾਈ ਵਾਲਾ ਕੰਮ ਹੈ।
ਜੀ। ਹੂੰ
ਘਰੋਂ ਵੀ ਫਿਰ ਬਹੁਤ ਆਪਾਂ ਨੂੰ ਸੁਣਨਾ ਪੈਂਦਾ ਵੀ ਇਹ ਵਧੀਆ ਨਹੀਂ ਹੈਗਾ ਕੰਮ।
ਇੱਦਾਂ ਦਾ ਕੰਮ ਕਿਉਂ ਹੁੰਦਾ ਜਦੋਂ ਆਪਣੇ ਕੋਲੇ ਸਾਰੀ ਪ੍ਰਬੰਧਕ ਕਮੇਟੀ ਆਪਣੇ ਨਾਲ ਹੁੰਦੀ ਆ, ਬਕਾਇਦਾ ਕਾਪੀ ਵਾਲੇ ਵੀਰ ਨਾਲ ਹੁੰਦੇ ਨੇ, ਕਿਉਂਕਿ ਉਹ ਦੇਖੋ ਉਹਨਾਂ ਦੀ ਕੋਈ ਆਪਣੇ ਨਾਲ ਦੁਸ਼ਮਣੀ ਤਾਂ ਹੁੰਦੀ ਨਹੀਂ ਗੀ, ਕਮੇਟੀ ਨੇ ਪੂਰਾ ਫੈਸਲਾ ਬਰਾਬਰ ਕਰਨਾ, ਪਰ ਇੱਦਾਂ ਕਿਉਂ ਹੁੰਦਾ ਹੁੰਦਾ ਥੋੜ੍ਹਾ?
ਹੁਣ ਆਹ ਕੱਲ੍ਹ ਬਾਜੀ ਹੋਈ ਹੈ ਜੀ ਇੱਕ ਚੈੜੀਆਂ ਪਿੰਡ ਆ ਸਾਡੇ ਇਲਾਕੇ 'ਚ, ਉੱਥੇ ਬਕਾਇਦਾ ਪੋਸਟਰ 'ਤੇ ਲਿਖਿਆ ਸੀ ਵੀ ਸੱਤ ਸੌ ਤੇ ਤਿੰਨ ਸੌ ਦੀ ਜਿੱਤ ਦੇਣੀ ਆ।
ਜੀ। ਹਾਂ
ਆਪਾਂ ਨੇ ਬਾਜੀ ਨਹੀਂ ਵੰਡੀ, ਆਪਣਾ ਇਕੱਲਾ ਕਬੂਤਰ ਰਹਿ ਗਿਆ।
ਜੀ।
ਉਹਨਾਂ ਨੇ ਜਿੱਤ ਜਿਹੜੀ ਪੰਜ ਸੌ, ਤਿੰਨ ਸੌ, ਦੋ ਸੌ ਕਰਤੀ।
ਠੀਕ ਹੈ ਜੀ।
ਇਹ ਹੁਣ ਸਮਝ ਨਹੀਂ ਆਉਂਦੀ ਵੀ ਜਾਣ ਕੇ ਕੀਤੀ ਆ ਕਿ ਕਿਉਂ ਕੀਤੀ। ਜਦੋਂ ਪੋਸਟਰ ਸਹੀ ਸੀ, ਇੱਦਾਂ ਸੀ, ਤਾਂ ਇੱਦਾਂ ਕਿਉਂ, ਇੱਦਾਂ ਦੀਆਂ ਗੱਲਾਂ ਹੋ ਜਾਂਦੀਆਂ ਨਾ।
ਹੂੰ
ਮੇਰੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਕਬੂਤਰ ਚੋਰੀ ਹੋ ਗਏ ਸੀ ਘਰੋਂ, ਸਾਰੇ ਕਬੂਤਰ ਜਾਣੀ ਕਿ ਨਿਕਲ ਗਏ ਸੀ।
ਹੂੰ ਅੱਛਾ ਜੀ। ਜੀ।
ਕੁਛ ਕੁ ਜੋੜੀਆਂ ਸੀ ਲਾਲੇ ਕੋਲੇ ਬੈਠੀਆਂ ਸੀ ਦੌੜਾਂ ਅਤੇ ਜਿੱਦਾਂ ਉਹ ਬਚ ਗਈਆਂ ਸੀ।
ਹੂੰ ਹੂੰ ਜੀ ਜੀ।
ਪੰਜ ਚਾਰ ਜੋੜੀਆਂ ਮੇਰਾ ਮਿੱਤਰ ਇੱਕ ਹੋਰ ਪੰਡਤ ਭਾਗੋ ਮਾਜਰੇ ਤੋਂ, ਉਹਦੇ ਕੋਲੇ ਬੈਠੀਆਂ ਸੀ, ਤਾਂ ਕਰਕੇ ਕਬੂਤਰ ਬਚ ਗਏ।
ਹੂੰ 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 ਅੱਛਾ ਜੀ।
ਨਹੀਂ ਉਦੋਂ ਫਿਰ ਮੈਂ ਕਿਹਾ ਵੀ ਅਗਲਾ ਤਾਂ ਛਡਾਉਣ ਨੂੰ ਫਿਰਦਾ ਵੀ ਹੁਣ ਛੱਡਣੇ ਨਹੀਂ।
ਹੂੰ ਹੂੰ ਹੂੰ
ਉਦੋਂ ਬਾਅਦ ਫਿਰ ਲਾਲੇ ਨਾਲ ਕਬੂਤਰ ਇਕੱਠੇ ਉਡਾਉਣ ਲੱਗੇ, ਫਿਰ ਪਰਮਾਤਮਾ ਨੇ ਬਹੁਤ ਮਿਹਰ ਕੀਤੀ ਹੈ ਜੀ।
ਸਾਡੇ ਦੇਖਣ ਵਾਲੇ ਦਰਸ਼ਕ ਵੀਰਾਂ ਨੂੰ ਜਾਂ ਸਾਡੇ ਸਾਰੇ ਵੀਰਾਂ ਨੂੰ ਕੋਈ ਛੋਟਾ ਜਿਹਾ ਮੈਸੇਜ, ਕੋਈ ਛੋਟਾ ਜਿਹਾ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਜ਼ਰੂਰ ਦੇ ਸਕਦੇ ਹੋ ਜੀ।
ਬਾਕੀ ਮੈਂ ਸੁਝਾਅ ਤਾਂ ਕੀ ਦੇ ਸਕਦਾ ਜੀ, ਆਪਾਂ ਤੋਂ ਸੀਨੀਅਰ ਵੀ ਬਹੁਤ ਆ।
ਜੀ ਜੀ।
ਮੈਂ ਤਾਂ ਇੱਕ ਹੀ ਗੱਲ ਕਹਿਣਾ ਵੀ ਉੱਡਦੇ ਕਬੂਤਰ ਨੂੰ ਬਾਜੀ ਦਿਓ, ਕੋਈ ਇੱਦਾਂ ਦਾ ਕੰਮ ਨਾ ਕਰੋ ਜਿਹਦੇ ਨਾਲ ਆਪਾਂ ਨੂੰ ਸ਼ਰਮਿੰਦਗੀ ਮਹਿਸੂਸ ਹੋਵੇ।
ਜੀ। ਹੂੰ
ਅਤੇ ਕਬੂਤਰਬਾਜੀ ਬਹੁਤ ਉੱਤੇ ਚਲੀ ਗਈ, ਬਹੁਤ ਜ਼ਿਆਦਾ ਇਨਾਮ ਆ,
ਹੂੰ ਜੀ ਜੀ।
ਤਾਂ ਇਸ ਚੀਜ਼ ਨੂੰ ਇੱਦਾਂ ਹੀ ਬਣੀ ਰਹੇ।
ਹੂੰ
ਅਤੇ ਜਿੱਦਾਂ ਆਪਸ ਦੇ ਵਿੱਚ ਆਪਣੇ ਬੰਦੇ ਜਿੱਦਾਂ ਮਿਲੇ ਹੋਏ ਆ ਸਾਡੇ ਨਾਲ ਗਰੁੱਪ ਦੇ ਵਿੱਚ ਬੰਦੇ, ਜੱਸੀ ਮਾਦਪੁਰ, ਪਿੰਦਰ ਹਨੀ ਜਟਾਣਾ, ਅਵਤਾਰ ਹੱਲੋ ਮਾਜਰਾ, ਸੋਨੀ ਲਖਨੌਰ ਤੋਂ ਆ, ਜਸਵੀਰ ਨੰਗਲ ਛੰਨੀ, ਉਹ ਉਹਨਾਂ ਦਾ ਗਰੁੱਪ ਜਿਹੜਾ ਸਾਡਾ ਆਪਣੇ ਨਾਲ ਹੀ ਆ ਉਹ ਵੀ, ਜਿੰਦੂ ਅੰਬਾਲਾ, ਅਤੇ ਇੱਕ ਮੇਰਾ ਚੇਲਾ ਦਾ ਕਾਹਦਾ ਮੇਰਾ ਭਰਾ ਹੀ ਆ, ਜੀਪ ਵਾਲੀ ਬਾਜੀ 'ਚ ਹਿੱਸਾ ਲਿਆ ਉਹਨੇ, ਪੈਰਾਮਿਲਟਰੀ 'ਚ ਆ ਮੁੰਡਾ, ਉਹ ਮੇਰੇ ਕੋਲੇ ਆ ਗਿਆ ਸੀ, ਕਹਿੰਦਾ ਬਾਈ ਉਸਤਾਦ ਬਣਾਉਣਾ।
ਹੂੰ ਜੀ ਜੀ ਜੀ। ਜੀ। ਹੂੰ ਜੀ ਜੀ ਜੀ। ਜੀ ਜੀ। ਹੂੰ ਹੂੰ
ਮੈਂ ਕਿਹਾ ਯਾਰ ਉਸਤਾਦ ਵਾਲੀ ਤਾਂ ਕਿਹੜੀ ਗੱਲ ਆ, ਪਿਆਰ ਹੀ ਆ।
ਜੀ ਜੀ।
ਐਤਕੀ ਬਹੁਤ ਬਾਜੀਆਂ ਜਿੱਤਿਆ ਉਹ, ਜਿੱਦਣ ਜੀਪ ਵਾਲੀ ਬਾਜੀ ਸੀ ਉਹਦੇ 'ਚ ਉਹਦਾ ਕਬੂਤਰ ਹਿੱਸਾ ਲਿਆ ਸੀ ਉਦਣ ਉਹਨੇ।
ਜੀ ਜੀ। ਹੂੰ ਹੂੰ। ਠੀਕ ਹੈ ਜੀ।
ਸਾਰੇ ਅਸੀਂ ਇਕੱਠੇ ਆ।
ਜੀ ਜੀ ਜੀ।
ਤੇ ਬਾਈ ਟੀਟੂ ਕੋਟਮਨਾ ਦੇ ਗਰੁੱਪ ਆ ਜਿੰਨਾ ਵੀ ਹੈਗਾ।
ਹੂੰ ਹੂੰ। ਜੀ ਜੀ।
ਸੋਨੀ ਆ ਸਾਡਾ ਫਰੈਂਡ, ਮੈਂ ਤੁਹਾਨੂੰ ਸ਼ੌਂਕ ਦੀ ਗੱਲ ਦੱਸਦਾ, ਉਹ ਬੰਦਾ ਬਾਜੀ ਨਹੀਂ ਛੱਡਦਾ ਜੀ।
ਜੀ ਜੀ। ਅੱਛਾ ਜੀ।
ਉਹਨੇ ਜੇ ਜ਼ਿਆਦਾ ਨਹੀਂ ਤਾਂ ਦਸ ਲੱਖ ਦੇ ਕਬੂਤਰ ਮੁੱਲ ਲਏ ਆ, ਲਖਨੌਰ ਪਿੰਡ ਆ, ਤਾਂ ਉਹ ਸ਼ੌਂਕ ਹੀ ਆ।
ਹੂੰ। ਜੀ ਜੀ। ਹੂੰ, ਸਿਰਫ ਸ਼ੌਂਕ ਨੂੰ।
ਉਹਨੇ ਦਸ ਲੱਖ ਰੁਪਏ ਦੇ ਕਬੂਤਰ ਮੁੱਲ ਲਏ ਆ ਤੇ ਉਹ ਇੱਕ ਵੀ ਬਾਜੀ ਨਹੀਂ ਛੱਡਦਾ, ਬੱਚੇ ਕਢਾ ਕੇ ਸਾਨੂੰ ਦੇ ਦਿੰਦਾ।
ਹੂੰ ਹੂੰ।
ਜਿਹਨੇ ਇੰਨੇ ਪੈਸੇ ਲਾ ਕੇ ਵੀ ਉਹ ਕਹਿੰਦਾ ਵੀ ਤੁਸੀਂ ਛੱਡ ਲਓ, ਅਜੇ ਸਾਨੂੰ ਇਹਦਾ ਡਰ ਲੱਗਦਾ ਵੀ ਯਾਰ ਇਹਨੇ ਪੈਸੇ ਲਾਏ ਆ।
ਹੂੰ ਹੂੰ ਹੂੰ।
ਤਾਂ ਉਹ ਬੰਦੇ ਨੂੰ ਨਸਲਾਂ ਦਾ ਬਹੁਤ ਸ਼ੌਂਕ ਆ ਵੀ ਮੀਰਾ ਹੋ ਗਏ ਜਿੱਦਾਂ, ਪੁੰਨੂ ਵਾਲੇ ਕਬੂਤਰ, ਧੰਨੇ ਵਾਲੇ, ਪੀਰਾਂ ਵਾਲੇ, ਉਹ ਬੰਦੇ ਕੋਲੇ ਸਾਰੇ ਕਬੂਤਰ ਬੈਠੇ ਆ।
ਜੀ ਜੀ ਜੀ। ਹੂੰ। ਜੀ ਜੀ ਜੀ। ਹੂੰ।
ਬਾਕੀ ਜੱਸੀ ਹੋਣੀ ਆ, ਬਹੁਤ ਮਿਹਨਤ ਕਰਦੇ ਆ, ਇਹ ਵੀ ਆਪਣੇ ਗਰੁੱਪ ਦੇ ਬੰਦੇ ਆ ਮਾਦਪੁਰ ਵਾਲੇ।
ਜੀ ਜੀ। ਜੀ ਜੀ। ਜੀ ਜੀ।
ਐਤਕੀ ਤਿੰਨ ਮੋਟਰਸਾਈਕਲ ਜਿੱਤੇ ਆ, ਖਾਨ ਖਾਨੇ ਵੀ ਇਹਨਾਂ ਦਾ ਹਿੱਸਾ ਸੀ।
ਹੂੰ। ਠੀਕ ਹੈ ਜੀ।
ਤੇ ਐਤਕੀ ਮੰਨ ਲਓ ਵੀ ਚਾਰ ਮੋਟਰਸਾਈਕਲ, ਪੰਜ ਸਾਡੇ ਗਰੁੱਪ ਨੇ, ਇੱਕ ਨੰਗਲ ਛੰਨੀ ਵਾਲੇ ਉਦੋਂ ਜੀਪ ਵੀ ਜਿੱਤ ਗਏ, ਇੱਕ ਜੀਪ।
ਹੂੰ ਹੂੰ। ਜੀ। ਹੂੰ ਹੂੰ।
ਬਹੁਤ ਮਿਹਰ ਆ ਜੀ ਬਾਈ ਟੀਟੂ ਕੋਟਮਾਨਾ ਗਰੁੱਪ ਤੇ ਐਤਕੀ।
ਹੂੰ।
ਫਰਮਾਈ ਜਿਵੇਂ ਸੋਨਾ ਸਿੱਧਵਾਂ, ਸਾਡੇ ਸਾਰੇ ਗਰੁੱਪ ਦੇ ਮੈਂਬਰ ਆ।
ਜੀ ਜੀ। ਜੀ ਜੀ ਜੀ।
ਹਾਂਜੀ,
ਬਾਈ ਜੀ, ਸਾਡੇ ਲਈ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਅਤੇ ਸਾਡੇ ਨਾਲ ਗੱਲਬਾਤ ਕੀਤੀ, ਸਾਨੂੰ ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ thank you ਜੀ। ਮੈਂ ਫੇਰ ਦਿਲ ਤੋਂ ਧੰਨਵਾਦ ਕਰਦਾ ਮਾਲਵਾ ਟੀਵੀ ਡੋਟ ਕਾਮ, ਪਹਿਲੀ ਸਾਈਟ ਹੈ ਇਹ ਜਿਹਨੇ ਪੇਂਡੂ ਵਿਰਸਾ, ਜਿਹੜਾ ਪੇਂਡੂ ਖੇਡਾਂ, ਭਾਵੇਂ ਬਲਦਾਂ ਦੀਆਂ ਦੌੜਾਂ ਹੋ ਗਈਆਂ, ਭਾਵੇਂ ਕੁੱਤਿਆਂ ਦੀਆਂ ਦੌੜਾਂ ਹੋ ਗਈਆਂ, ਭਾਵੇਂ ਕਬੂਤਰਬਾਜ਼ੀ ਹੋ ਗਈ, ਕਿਉਂਕਿ ਕਬੱਡੀ ਦੇ ਟੂਰਨਾਮੈਂਟ ਜਾਂ ਹੋਰ ਕੋਈ ਹੋਰ, ਉਹ ਵੀ ਵਧੀਆ ਗੱਲ ਆ, ਉਹ ਸੌਖੇ ਆ, ਪਰ ਇਹ ਕਵਰੇਜ ਕਰਨੀ ਬਹੁਤ ਔਖੀ ਆ, ਕਿਉਂਕਿ ਤੜਕੇ ਚਾਰ ਵਜੇ ਤੋਂ ਲੈ ਕੇ ਕੀ ਪਤਾ ਰਾਤ ਨੂੰ ਅੱਠ ਵੀ ਵੱਜ ਸਕਦੇ ਹਨਾ।
ਜੀ। Thank you ਜੀ। ਹੂੰ। ਜੀ ਜੀ। ਜੀ ਜੀ। ਜੀ ਜੀ ਜੀ।
ਤੁਹਾਡੀ ਟੀਮ ਦਾ ਬਹੁਤ ਬਹੁਤ thank you ਬਾਈ, ਕਿਉਂਕਿ ਇਸ ਗੇਮ ਨੂੰ ਪੂਰੇ ਵਰਲਡ ਦੇ ਵਿੱਚ ਫੇਮਸ ਕੀਤਾ।
ਜੀ, thank you. Thank you sir ਜੀ, ਸਾਨੂੰ ਇੰਨਾ ਮਾਣ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
Thank you.